ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਰੇ ਜਾਨ ਉਥਾਰਾ ਦੱਬਿਓ ਹੋ, ਸੁੱਤਿਆ ਗਈ ਵਿਹਾਏ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ, ਅੰਤਰ ਨ ਉਪਜਿਓ ਚਾਉ। ਰੇ ਜਾਨ ਉਥਾਰਾ ਦੱਬਿਓ ਹੋ, ਸੁੱਤਿਆ ਗਈ ਵਿਹਾਏ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ, ਅੰਤਰ ਨ ਉਪਜਿਓ ਚਾਉ। ਸਰੀਰ ਜਲਉ ਗੁਣ ਬਾਹਰਾ, ਜੋ ਗੁਰ ਕਾਰ ਨ ਕਮਾਏ। ਜਗਤ ਜਲੰਦਾ ਡਿਠ ਮੈਂ, ਹਉਮੈ ਦੂਜਾ ਭਾਏ। ਨਾਨਕ ਗੁਰ ਸਰਣਾਈ ਉਬਰੇ, ਸੱਚ ਮਾਨ ਸ਼ਬਦ ਧਿਆਏ।
ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ, ਸੋਭਾਵੰਤੀ ਨਾਰੇ। ਪਿਰ ਕੈ ਭਾਣਾ ਸਦਾ ਚੱਲੈ, ਤਾ ਬਨਿਆ ਸੀਗਾਰ। ਸੇਜ ਸੁਹਾਵੀ ਸਦਾ ਪਿਰ ਰਾਵਾ, ਹਾਰੇ ਵਾਰੋ ਪਾਇਆ ਨਾਰੇ। ਨਾ ਹਾਰੇ ਮਰੈ ਨਾ ਕਦੇ ਦੁੱਖ ਲਾਗਾ, ਸਦਾ ਸੁਹਾਗਣ ਨਾਰੇ। ਨਾਨਕ ਹਰਿ ਪ੍ਰਭ ਮੇਲ ਲਈ, ਗੁਰ ਕਾ ਹੇਤ ਪਿਆਰੇ। ਪੌੜੀ। ਜਿਨਾ ਗੁਰ ਗੋਪਿਆ ਆਪਣਾ, ਤੇ ਨਰ ਬੁਰਿਆਰੇ। ਹਾਰੇ ਜੀਉ ਤਿਨ ਕਾ ਦਰਸ਼ਨ ਨਾ ਕਰਹੁ, ਪਾਪਿਸ਼ਟ ਹਤਿਆਰੇ। ਓਹੇ ਘਰ ਘਰ ਫਿਰ ਹੈ ਕੁਸੁੱਧ ਮਾਨ, ਜਿਉ ਧਰਕਟ ਨਾਰੀ। ਵਡ ਭਾਗੇ ਸੰਗਤ ਮਿਲੇ, ਗੁਰਮੁਖ ਸਵਾਰੇ।
ਹਰ ਮਿਲਹੁ ਸਤਿਗੁਰ ਦਇਆ ਕਰ, ਗੁਰ ਕਉ ਬਲਿਹਾਰੀ। ਵਡ ਭਾਗੇ ਸੰਗਤ ਮਿਲੇ, ਗੁਰਮੁਖ ਸਵਾਰੀ। ਹਰ ਮਿਲਹੁ ਸਤਿਗੁਰ ਦਇਆ ਕਰ, ਗੁਰ ਕਉ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਰੇ ਜਾਨ ਉਥਾਰੈ ਦੱਬਿਓ ਹੋ, ਸੁੱਤਿਆ ਗਈ ਵਿਹਾਏ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ, ਅੰਤਰ ਨ ਉਪਜਿਓ ਚਾਉ। ਰਾਗ ਸੋਰਠ ਕੀ ਵਾਰ, ਪੌੜੀ ਤੇਈਵੀਂ ਸ਼ਲੋਕਾਂ ਨਾਲ।